ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਬਟਾਲਾ ਨਜ਼ਦੀਕੀ ਦੇ ਪਿੰਡ ਚੈਨੇਵਾਲ ਦੇ ਰਹਿਣ ਵਾਲੇ ਮੇਜਰ ਮਸੀਹ ਉਮਰ 35 ਸਾਲ ਦੀ 사ウਦੀ ਅਰਬ ਚ ਹੋਈ ਮੌਤ ਮੇਜਰ ਮਸੀਹ ਪਿਛਲੇ ਕਰੀਬ 5 ਸਾਲ ਤੋਂ ਵਿਦੇਸ਼ 사ウਦੀ ਅਰਬ ਚ ਕੰਮ ਕਰਦਾ ਸੀ ਅਤੇ ਉੱਥੇ ਟਰਾਲਾ ਡਰਾਈਵਰ ਸੀ ਅਤੇ ਬੀਤੇ ਦਿਨੀ ਉਸ ਦੀ ਸੜਕ ਹਾਦਸੇ ਚ ਮੌਤ ਹੋ ਗਈ ਪਰਿਵਾਰ ਚ ਪਿੱਛੇ ਪਤਨੀ ਅਤੇ 7.5 ਸਾਲ ਦੀ ਬੇਟੀ ਹੈ ਅਤੇ ਮ੍ਰਿਤਕ ਦਾ ਛੋਟਾ ਭਰਾ ਵੀ ਸਾਊਦੀ ਅਰਬ 'ਚ ਕਿਸੇ ਕੰਪਨੀ 'ਚ ਕੰਮ ਕਰਦਾ ਹੈ ਤੇ ਉਹ ਕਰੀਬ 5 ਸਾਲ ਪਹਿਲਾਂ ਹੀ ਵਿਦੇਸ਼ ਗਿਆ ਹੈ। ਪਰਿਵਾਰ ਮ੍ਰਿਤਕ ਦੇ ਭਾਰਤ ਪਹੁੰਚਣ ਲਈ ਅਪੀਲ ਕਰ ਰਿਹਾ ਹੈ। ਉੱਥੇ ਹੀ ਪਰਿਵਾਰ ਨੇ ਦੱਸਿਆ ਕਿ ਉਸਨੇ ਆਪਣੀ ਕਮਾਈ ਨਾਲ ਨਵਾਂ ਘਰ ਬਣਾਇਆ ਸੀ ਪਰ ਉਸ ਨੂੰ ਨਵਾਂ ਘਰ ਦੇਖਣਾ ਨਸੀਬ ਨਹੀਂ ਹੋਇਆ। ਨਵੰਬਰ ਮਹੀਨੇ ਵਿੱਚ ਉਸਨੇ ਛੁੱਟੀ ਲੈ ਕੇ ਘਰ ਆਉਣ ਸੀ ਲੇਕਿਨ ਉਸਦੇ ਆਉਣ ਤੋਂ ਪਹਿਲਾਂ ਹੀ ਉਸਦੀ ਮੌਤ ਦੀ ਖਬਰ ਆ ਗਈ। ਬਟਾਲਾ ਤੋਂ ਅਨੀਤਾ ਬੇਦੀ ਰਵੇਸ਼ ਪਾਟਿਆ ਦੀ ਰਿਪੋਰਟ ਇਹ 5 ਸਾਲ ਹੋ ਗਏ ਸਰਜਰੀ ਤੋਂ ਬਾਅਦ ਸ਼ਰਾਬਾ ਚੋਂ ਬਾਹਰ ਆ ਗਿਆ। ਇਹ ਆ ਗੋਸ਼ੀਆ। ਇਹ ਕਿੱਥੇ ਕਰਨੀ ਹੋਇਆ। ਇਹ ਕੋਈ ਪੜਨ ਲਗਾ ਜੀ ਉਹ ਦਸਨ ਲਾਇਆ ਜਿ세 ਆ ਜਾਂਦੀ ਕਿ ਇਹ ਫਰ ਮਰ ਗਿਆ ਤੇ ਆ ਸ਼ਰਾਬਾ ਪੈ ਗਿਆ। ਇਹ ਰੋਸੂਸ ਕਿਤਾਬੋਲੋ। ਅਸਲ ਵਿੱਚ ਕੋ ਮੁੰਡਾ ਕੋ ਮਾਮਾ ਜੀ ਉਹਦੇ ਨਾਲ ਇਥੇ ਕੰਮ ਕਰਦੇ ਉਹਨਾਂ ਨੇ ਸੁਣ ਕੇ ਦੱਸਿਆ ਜਾਂ ਦਲਵਾ ਦੇ। ਇਹ ਨਹੀਂ ਕਿ ਉਹ ਕਿ ਉਹ 5 ਸਾਲ ਤੋਂ ਤੇ ਉਹ 5.5 ਸਾਲ ਲੱਗ ਗਏ। ਇਹ ਮੰਤਰੀ ਦੇ ਸੋਚ ਰਹੇ ਹਾਂ ਕਿ ਅਸਲ ਵਿੱਚ ਉਹ ਹੁਮੰਕ ਕਰਨੇ ਆ ਜੀ ਹੱਦ ਨੂੰ ਰੈੱਡ ਬੱਤੀ ਹੈ ਜੀ ਇਹ ਸਾਡੀ ਸਰਕਾਰ ਕਹਿੰਦੀ ਆ ਠੀਕ जल्दी ਇਹ ਸਾਨੂੰ ਵਾਦਾ ਬੱਤੇ ਦੀ ਬਾਗੀ ਮੇਰੇ ਜੀ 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 ਇਹ ਮੰਤਰੀ ਨੂੰ ਕਿੰਨੀ ਚੱਲ ਗਿਆ ਮਰ ਗਿਆ ਉਹ ਲੋੜ ਉਹ ਕਰਦੇ ਨਹੀਂ ਲਿਖਾਈ ਨਹੀਂ ਬੋਲਦੇ ਉਹ ਬਹੁਤ ਬੜੀ ਖੁਸ਼ੀਆਂ ਦੇ ਜਾਮਾਨਾ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਤਰੇਕੀ ਵਾਰ ਨਾ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੌਲ ਸੁਣਿਆ ਕਿ ਦੋਸੇਵੇਂ ਮਹੀਨੇ ਆਉਣ ਵਾਲਾ ਸੀ ਫਿਰ ਨਾ ਮੈਂ ਸੁਣਿਆ ਕਿ ਕਿਸੇਵੇਂ ਸੱਤਵੇਂ ਮਹੀਨੇ ਆਉਣਾ ਫਿਰ ਸੁਣਨ ਮੈਂ ਮੇਟਿਆ ਅੱਠਵਾਂ ਮਹੀਨਾ ਚੜਿਆ ਕਿ ਐਕਸੀਡੈਂਟ ਪਗਣੀ ਤਵਰਾਈ ਕੇ ਐਕਸੀਡੈਂਟ ਹੋਇਆ ਜਿਸੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋਆਂ ਆਈਆਂ ਉਹਨਾਂ ਦੇਖ ਕੇ ਫਟਵਾਉਂਦੇ ਸੀ ਬੜੇ ਦੁਖੀ ਹੋਏ ਸੀ ਤੇ ਕਿਸ ਤਰੀਕੇ ਨਾਲ ਉਹਦੀ ਮਰਦੂ ਹੋਈ ਕੋਈ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਛ ਨਹੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਹਾ ਵੀ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤ ਦੇ ਜੜੀ ਹੈ ਕਿਤੇ ਉਹਨਾਂ ਦੇ ਪਿੰਡ ਚੰਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨਾਂ ਦੇ ਮਾਪੇ ਭੈਣ ਭਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆ ਆਪਣੇ ਹੱਥਾਂ ਦੇ ਨਾਲ ਉਹਨੂੰ ਜਿਹੜਾ ਕਰ ਸਕੀਏ ਇਹ ਹੀ ਹੈ ਕਿ ਸਰਕਾਰ ਦੇ ਕਿ ਗੁਹਾਰੇ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲਿਆਉਣ ਦੀ ਸਾਡੀ ਇਹ ਹੀ ਉਹਨਾਂ ਗੇ ਬੇਨਤੀ ਹੈ